ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮੈਨੂੰ ਇਨਸਾਫ ਚਾਹੀਦਾ ਹੈ, ਮੈਂ ਲੋਕਾਂ ਦੀ ਆਵਾਜ਼ ਹਾਂ। ਇੱਕ ਪਾਸੇ 12 ਪੁਲਿਸ ਮੁਲਾਜ਼ਮ ਮੌਕੇ ਤੇ ਸਸਪੈਂਡ ਕੀਤੇ ਗਏ, ਦੂਸਰੇ ਪਾਸੇ FIR ਵੀ ਦਰਜ ਹੋਈ, ਉਹ ਆਪਣੀ ਜੌਬ ਤੋਂ ਮੁਅੱਤਲ ਹੋ ਚੁੱਕੇ ਨੇ, ਯਾਨੀ ਕਿ ASI ਤੋਂ ਲੈ ਕੇ SHO ਸਾਰੇ ਲਪੇਟੇ ਗਏ ਕਰਨਲ ਪੁਸ਼ਪਿੰਦਰ ਦੇ ਮਾਮਲੇ ਦੇ ਵਿੱਚ। ਕਰਨਲ ਪੁਸ਼ਪਿੰਦਰ ਅਤੇ ਉਸ ਦਾ ਬੇਟਾ 13-14 ਮਾਰਚ ਨੂੰ ਪੰਜਾਬ ਪੁਲਿਸ ਵੱਲੋਂ ਕੁੱਟੇ ਜਾਂਦੇ ਨੇ, ਯਾਨੀ ਕਿ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪੁਸ਼ਪਿੰਦਰ ਕਰਨਲ ਅਤੇ ਉਸ ਦਾ ਲੜਕਾ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ। ਬਾਅਦ ਵਿੱਚ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਪ੍ਰਸ਼ਾਸਨ ਉੱਤੇ ਵੱਡਾ ਐਕਸ਼ਨ ਲੈ ਕੇ 12 ਮੁਲਾਜ਼ਮ ਜਿਹੜੇ ਨੇ, ਜਿਹੜੇ ਮੁਲਾਜ਼ਮਾਂ ਤੋਂ ਮੁਲਜ਼ਮ ਬਣ ਗਏ, ਯਾਨੀ ਕਿ ASI ਤੋਂ ਲੈ ਕੇ SHO ਤੱਕ ਸਾਰੇ ਲਪੇਟੇ ਗਏ, ਸਸਪੈਂਡ ਹੋ ਗਏ। ਹਾਲਾਂਕਿ ਉਹਨਾਂ ਦੀਆਂ ਧਰਮ ਪਤਨੀਆਂ, ਉਹਨਾਂ ਦੀਆਂ ਮਾਵਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਕਿ ਸਾਡੇ ਬੱਚੇ ਕਿਸੇ ਨਾਲ ਜ਼ਬਰਦਸਤੀ ਕੁੱਟਮਾਰ ਨਹੀਂ ਕਰ ਸਕਦੇ। ਪਹਿਲਾ ਕੁੱਟਮਾਰ ਕਰਨਲ ਪੁਸ਼ਪਿੰਦਰ ਅਤੇ ਉਸ ਦੇ ਲੜਕੇ ਵੱਲੋਂ ਕੀਤੀ ਗਈ ਹੈ। ਇਹ ਮਾਮਲਾ ਸੁਲਝਦਾ ਨਹੀਂ, ਇਹ ਮਾਮਲਾ ਵੱਧਦਾ ਜਾ ਰਿਹਾ ਹੈ, ਕਿਉਂਕਿ ਸਿੱਟ ਬੈਠ ਚੁੱਕੀ ਹੈ। ਸਿੱਟ ਇਸ ਦੀ ਪ੍ਰੋਪਰ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰੇਗੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਮੈਨੂੰ ਇਨਸਾਫ ਚਾਹੀਦਾ ਹੈ, ਮੈਂ ਲੋਕਾਂ ਦੀ ਆਵਾਜ਼ ਹਾਂ, ਇਹ ਗੱਲ ਕਹੀ ਹੈ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਨੇ। ਕੱਲ੍ਹ ਉਹਨਾਂ ਵੱਲੋਂ ਮਿਲਿਆ ਗਿਆ Rajnath ਦੇ ਨਾਲ। Rajnath ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਮੈਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਕੀਦ ਕਰਾਂਗਾ, ਕਾਨੂੰਨੀ ਕਾਰਵਾਈ ਇਹਨਾਂ 12 ਪੁਲਿਸ ਮੁਲਾਜ਼ਮਾਂ ਉੱਤੇ ਕੀਤੀ ਜਾਵੇਗੀ, ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਹੋਣਗੇ। ਅੱਜ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਲੜਕੇ ਅਤੇ ਉਹਨਾਂ ਦੇ ਸਾਕ ਸੰਬੰਧੀਆਂ ਵੱਲੋਂ ਮੁਲਾਕਾਤ ਕੀਤੀ ਜਾਵੇਗੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇੱਕ ਵਾਰ ਫਿਰ ਵੱਡਾ ਬਿਆਨ ਆ ਗਿਆ ਹੈ ਕਰਨਲ ਬਾਠ ਦੀ ਧਰਮ ਪਤਨੀ ਦਾ, ਕਿਉਂਕਿ ਉਸ ਦਾ ਗੁੱਸਾ ਠੰਡਾ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਉਹਨਾਂ ਕਿਹਾ, ਅੱਜ ਮੇਰੇ ਘਰ ਵਾਲੇ ਇੱਕ ਕਰਨਲ ਰੈਂਕ ਤੇ ਨੇ, ਮੇਰਾ ਲੜਕਾ ਹੈ, ਜੇਕਰ ਉਹਨਾਂ ਦੇ ਨਾਲ ਇਸ ਤਰ੍ਹਾਂ ਹੋਇਆ ਹੈ, ਪੰਜਾਬ ਪੁਲਿਸ ਵੱਲੋਂ ਨਜਾਇਜ਼ ਕੁੱਟਮਾਰ ਕੀਤੀ ਗਈ ਹੈ ਬਿਨਾਂ ਦੋਸ਼ ਤੋਂ, ਤੇ ਫਿਰ ਪੰਜਾਬ ਪੁਲਿਸ ਤਾਂ ਰੋਜ਼ਾਨਾ ਗਰੀਬਾਂ ਨੂੰ ਜਾਂ ਮੀਡੀਓਕਰ ਫੈਮਿਲੀ ਦੇ ਲੋਕਾਂ ਨੂੰ ਕੁੱਟਦੀ ਹੋਵੇਗੀ। ਪੰਜਾਬ ਦੇ ਵਿੱਚ ਵੱਧ ਰਹੀ ਪੁਲਿਸ ਦੀ ਗੁੰਡਾਗਰਦੀ ਨੂੰ ਅਸੀਂ ਨੱਥ ਪਾਵਾਂਗੇ ਕਿ ਜਾਇਜ਼ ਤੁਸੀਂ ਗੱਲ ਕਰੋ, ਨਜਾਇਜ਼ ਨਾ ਕੁੱਟੋ ਲੋਕਾਂ ਨੂੰ। ਇਸ ਲਈ ਵੱਡਾ ਬਿਆਨ ਦਿੱਤਾ ਗਿਆ ਹੈ, ਮੈਨੂੰ ਇਨਸਾਫ ਚਾਹੀਦਾ ਹੈ ਅਤੇ ਮੈਂ ਲੋਕਾਂ ਦੀ ਆਵਾਜ਼ ਹਾਂ। ਇਹ ਗੱਲ ਕਹੀ ਹੈ Rajnath ਨੂੰ ਮਿਲਣ ਤੋਂ ਬਾਅਦ ਕਰਨਲ ਪੁਸ਼ਪਿੰਦਰ ਸਿੰਘ ਦੀ ਧਰਮ ਪਤਨੀ ਵੱਲੋਂ। ਧੰਨਵਾਦ।